ਸਾਰਿਆਂ ਨੂੰ ਸਵਾਗਤ ਆ ਤੁਹਾਡਾ ਅੱਜ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਹਾਂਜੀ ਬਾਈ, ਲੱਗੇ ਅੱਜ ਕੰਮ ਛਿੜ ਗਿਆ ਗੱਲ। ਦੂਈਆਂ ਵੀਡੀਓ ਤਾਂ ਪਾਈ ਜਾਂਦੇ ਆ ਵੀ ਐਂ ਚੱਲਦੀਆਂ ਨੇ, ਦੋ ਚਲਾਤੀਆਂ, ਫਲਾਣੇ ਕਿਤੇ ਐਂ ਕਰਤਾ। ਗਾਇਡਰਾਮ ਵਾਲੀ ਸ਼ਾਫਟ ਟੁੱਟ ਗਈ ਜੀ। ਪਹਿਲਾਂ ਆਪਾਂ ਨੇ ਜੱਦੀ ਲੈਤੀ ਆ, ਇਹਦਾ ਬੈਰਿੰਗ ਬੂਰਿੰਗ ਦੇਖ ਲਏ ਤੇ ਢਿੱਲ ਢੁੱਲ ਤੇ ਪੂਲੀ ਦੇ ਪੱਲੇ ਦੇ ਬੁਸ ਲਵਾ ਤੇ, ਪਰ ਵਿੱਚੋਂ ਆਪਾਂ ਨੇ ਕੋਈ ਛੇੜਿਆ ਛੂੜਿਆ ਨਹੀਂ ਸੀ। ਕੱਲ੍ਹ ਨਾਲੇ ਜੀਰੀ ਖੜੀ ਤੀ, ਫਿਰ ਖੜੀ ਜੀਰੀ 'ਚ ਸ਼ਾਫਟ ਟੁੱਟ ਗਈ। ਅੱਜ ਲੱਗਿਆ ਬਦਲਣ ਤੇ ਤੁਹਾਨੂੰ ਨਾਲ ਦਿਖਾਵਾਂਗੇ ਵੀ ਕਿਹੜੀ ਸ਼ਾਫਟ ਲਿਆਂਦੀ ਆ, ਕਿੱਥੋਂ ਲਿਆਂਦੀ ਆ। ਤੇ ਹੋਰ ਮੈਂ ਨੇ ਗਰਮੀ ਪੈਂਦੀ ਆ, ਉਧਰ ਪੂਲੀਆਂ ਪਾਲੀਆਂ ਤਾਰਿਆ।
ਸ਼ਾਫਟ ਕਢਾਤੀ ਅੱਜ ਬਈ। ਅਗਲਾ ਕਹਿੰਦਾ ਸਟੀਅਰਿੰਗ ਹੀ ਘੁਮਾਉਣਾ।
ਐਂ ਦਾ ਅਗਲਾ ਮਸ਼ੀਨਾਂ ਚਲਾਉਣੀਆਂ ਨੇ ਵੀ ਅਸੀਂ ਵੀ ਲੈ ਲਈਏ, ਐਂ ਕਰ ਲਈਏ। ਇੱਥੇ ਪਤਾ ਲੱਗਦਾ ਆਹ ਹਾਲਾਤ ਦੇਖ ਕੇ ਕਿ ਨਹੀਂ।
ਇਹ ਵਿੱਚ ਵੜੂ।
ਜਾਂ ਇਹਦਾ ਵਿੱਚ ਵਾੜਨਾ, ਵਿੱਚ ਵੜੇ ਹੋਏ ਦੀ ਤਾਰੀ ਦੀ ਬਣਾਉਣੀ ਆ ਵੀਡੀਓ ਆ। ਵਿੱਚ ਗਾਇਡਰ ਮਲ ਨਟ ਖੋਲ ਕੇ ਐਲੀਵੇਟਰ ਤਾਰਨ ਲੱਗੇ ਆ ਜੀ। ਉਧਰੋਂ ਪੂਲੀਆਂ ਪਾਲੀਆਂ ਦੋਏ ਤਾਰਤੀਆਂ। ਸਾਰੀ ਪਹਿਲਾਂ ਚਾਹ ਨਹੀਂ ਕਿਸੇ ਨੇ ਤੇ ਵਿੱਚ ਰੱਖਣੀ।
ਟਾਈਮ ਤਾਂ ਵਿੱਚ ਰੱਖਾਂਗੇ, ਇੱਕ ਨੇ ਲਾ ਲਾਂਗੇ ਯਾਰ।
ਆਹ ਇਹਦੇ ਵਾਲੀ ਆ।
ਹੂੰ।
ਗਰਮੀ ਆ ਗਈ ਫੋਰਮੈਨ।
ਹਾਂ ਜੀ ਹਾਂ।
ਡੱਬਾ ਜਿਹੜੀ ਉਹ ਲਿਆ ਦੇ ਮਾੜਾ ਜਿਹਾ, ਕੀ ਡੱਬੀ ਉੱਥੇ ਪਈ ਜਿਹੜੀ ਉਹ ਨਟ ਨੂਟ ਪਾਉਣ। ਲਓ ਜੀ ਬਾਈ ਜੀ, ਕੱਢ ਲਈ ਆਪਾਂ ਨੇ ਸਾਫਟ ਬਾਹਰ। ਦੋਏ
ਖੜੀ ਪਿਆ ਨਹੀਂ ਧੁਆ
ਜੋੜੇ ਪੂਲੀਆਂ ਵਾਲੇ ਪਾਸਿਓਂ ਟੁੱਟੀ ਆ, ਉਰੋਂ ਟੁੱਟ ਗਈ ਆ। ਆ ਵੀ ਦਾਰੀ ਫਿਰ ਤਾਂ ਹੀ ਆਜੂ। ਹੈਂ,
ਇੰਨਾ ਨਿਕਲ।
ਆਹ ਦੇਖੋ, ਗਿਰੀ ਵੀ ਅਗਲਾ ਕਹਿ ਜਾਂਦਾ ਮਾਲ ਲਿਪਟਿਆ ਹੋਇਆ, ਇੰਨਾ ਮਾਲ ਨਿਕਲਿਆ ਵਿੱਚੋਂ। ਹੁਣ ਵੀ ਦੁਬਾਰਾ ਉਹਨਾਂ ਲਿਪਟੇ ਤਾਰੀ, ਉਹਦਾ ਨਹੀਂ ਕੋਈ ਹੱਲ ਹੋਣਾ?
ਉਹਦਾ ਹੱਲ ਨਹੀਂ ਹੋਣਾ ਹਜੇ।
ਹਾਂ,
ਉਹਦਾ ਹੱਲ ਨਹੀਂ ਹੋਣਾ।
ਫਿਰ ਹੁਣ
ਉਹਦਾ ਹੱਲ ਤਾਂ ਚੈਂਬਰ ਚੂੰਬਰ ਦਾ ਇਹ ਦੇ ਐ ਕਰ ਬੈਤੀ ਗੁਟਕਾ ਇੱਕ ਹੋਰ ਲਿਆ।
ਹੋਰ ਕੀ ਕਰਨਾ ਹੁਣ? ਹੋਰ ਨਾਲ ਸਾਈਡਾਂ ਤੇ ਲਾ ਕੇ ਹੈਂ
ਗਾਹਾਂ ਨੂੰ ਪਿੱਛੇ ਨੂੰ ਤੋਰ ਦੇਣਾ ਕਿੱਧਰ ਨੂੰ?
ਉਧਰ ਨੂੰ ਨਹੀਂ ਨਿਕਲਣਾ, ਇੱਧਰ ਨੂੰ ਹੀ ਕੱਢ ਇਹਨੂੰ ਦੂਏ ਪਾਸੇ ਨੂੰ ਪੁੱਠੀ ਧਰ ਕੇ ਸਾਫਟ, ਜਿਵੇਂ ਇਹ ਕੱਢਿਆ ਉਧਰ ਨੂੰ ਝੰਡ ਹੋਈ ਵੀ ਆ।
ਆਹੋ।
ਲਓ ਜੀ ਬਾਈ ਜੀ, ਲਲਕਾਰ ਹੋਣੀ ਪਾ ਰਹੇ ਨੇ ਸਾਫਟ ਮਸ਼ੀਨ ਦੀ। ਆਪਾਂ ਨੇ ਪਿੰਡ ਸੰਧਰੌਲੀ ਅੱਜ 26 ਚ ਕਰਤੀ ਚੈੱਕ ਮਸ਼ੀਨ, 26 ਜੀਰੀ ਚ ਕਰਤੀ ਆ ਜਾਂ ਮੋਟੀ ਚ ਚੱਲਦੀ। ਤੇ ਬਾਕੀ ਹੁਣ ਟੈਂਕ 'ਚ ਸਫਾਈ ਦਿਖਾਵਾਂਗੇ। ਬਾਕੀ ਹੁਣ ਸਾਫਟ ਸੂਟ ਆਪਾਂ ਨੇ ਬਾਈ ਮਸ਼ੀਨ ਦੀ ਪਾਤੀ ਦੀ ਦੂਈ ਦੀ, ਤੇ ਆਪਾਂ ਥੋੜਾ ਜਿਹਾ ਸੌਟ ਪਹਿਲਾਂ ਲੈਤਾ। ਆਪਾਂ ਗਏ ਵੇ ਤੇ ਰਾਜਪੁਰੇ ਵੱਢਣ, ਉੱਥੇ ਆਪਾਂ 3 ਕਿੱਲੇ 26 ਦੇ ਵੱਢੇ ਆਏ ਤੇ ਹੁਣ ਆਪਾਂ ਆਹ ਫੇਰ ਇਹ ਜੀਰੀ ਹੈਗੀ ਆ 1509, ਇਹ ਲੱਗੇ ਮੈਂ ਵੱਢਣ ਪਿੰਡ। ਬੱਦਲ ਵੀ ਬਹੁਤ ਹੋ ਗਿਆ ਬਾਈ, ਸ਼ਾਮ ਦਾ ਹੋ ਗਿਆ ਟਾਈਮ, 5:30 ਵੱਜ ਗਏ, ਬੱਦਲ ਵੀ ਬਹੁਤ ਹੋ ਗਿਆ ਘਣਾ।
ਤੇ ਆ ਵੀ ਥੋੜ੍ਹਾ ਹੀ ਰਹਿ ਗਿਆ ਆਪਣਾ, ਦੂਈ ਵੀ ਅੱਜ ਚੱਲਦੀ ਕਰਤੀ ਦੀ ਆਪਾਂ ਹੈ ਨਹੀਂ ਤੇ ਆਪਾਂ ਅੱਜ 2 ਕੁ ਵਜੇ ਇਹਨੂੰ ਲੈ ਕੇ ਤੇ ਰਾਜਪੁਰੇ 3 ਕਿੱਲੇ ਉੱਥੇ ਵੱਢਿਆ ਏ ਤੇ 2 ਕਿੱਲੇ ਆਪਾਂ ਨੇ ਉਰੇ ਵੱਢਤੇ। ਤੇ ਬਾਕੀ ਤੁਹਾਨੂੰ ਟਰਾਲੀ 'ਚ ਦਿਖਾਉਣਾ ਸਫਾਈ ਮਾਲ ਦੀ। ਲਓ ਜੀ ਬਾਈ ਜੀ, ਕਰੋ ਸਫਾਈ ਚੈੱਕ। ਥੋੜ੍ਹੀ ਚੌਲ ਹੈਗੇ ਨੇ ਪਰ ਸਫਾਈ ਪੂਰੀ ਆ ਮਸ਼ੀਨ ਦੀ। ਤੇ ਬਾਕੀ ਆਪਣੀਆਂ ਥੋੜ੍ਹਾ ਜਿਹਾ ਰਹਿ ਗਿਆ ਖੁੰਝ, ਵਿੱਘਾ ਕੁ ਥਾਂ ਰਹਿ, ਅੱਧਾ ਕੁ ਵਿੱਘੇ ਦਾ ਗੇੜ ਹੋਊ ਬਸ ਵਿੱਘਾ। ਇਹ ਵੱਢ ਕੇ ਫਿਰ ਆਪਾਂ ਕਾਟਰ ਲੋਡ ਕਰਕੇ ਚੱਲਾਂਗੇ ਘਰ ਨੂੰ। ਜੀ ਬਾਈ ਜੀ ਦੇਖੋ ਸਵੇਰੇ ਦਾ ਹਾਲ, ਉਹਦਾ ਤਾਰੀ ਹੋਣੀ ਦਾ ਵੀ ਨਹਾ ਕੇ ਦੁਬਾਰੋਂ ਵੱਢਣ ਗਏ ਤੇ ਹੁਣ ਇਹਦਾ ਦੋਏ ਉਹਦੇ ਉਹ ਪਾਇਆ ਤੀ ਆਪਾਂ ਨੇ ਗਾਇ ਡਰਮ ਦੀ ਸਾਵਟ ਪਾਈ ਆ। ਤੇ ਹੁਣ ਅੱਜ ਇਹਦਾ ਕਲੱਚ ਬੈਰਿੰਗ ਖਰਾਬ ਹੋ ਗਿਆ, ਉਹ ਬਦਲਣਾ ਕੱਲ੍ਹ ਨੂੰ। ਅੱਜ ਦਾ ਤੜਕੇ ਦਾ ਬੁਰਾ ਹਾਲ ਆ ਉਹਨਾਂ ਦਾ ਵੀ।
ਹੂੰ।
ਤਾਰੀ ਦੀ ਬਣਾਉਣ ਦੇਖ, ਅਗਲਾ ਕਹਿੰਦਾ ਵੀ ਮਸ਼ੀਨ ਲੈਣੀ ਆ, ਇਹ ਤਾਂ ਨਵੀਂ ਲੈ ਲੈ ਵੀਰੇ, ਨਵੀਂ ਲੈ ਲਓ ਇੱਕ ਵਾਰ, ਪੁਰਾਣੀ ਤੇ ਕੋਈ ਫਾਇਦਾ ਨਹੀਂ ਧੱਕੇ ਖਾਣ ਦਾ।
ਇੱਧਰ ਕਮਾਈ ਬਹੁਤ ਔਖੀ ਹੈ ਵੀਰੇ।
ਆਹ ਦੇਖ ਲਓ ਹਾਲਤ ਤੜਕੇ ਦੇ, ਰੋਟੀ ਵੀ ਦੁਪਹਿਰੇ ਦੀ ਖਾਧੀ ਨਹੀਂ ਹੈਗੀ, ਬਸ ਸਵੇਰੇ ਸਵੇਰੇ 2 ਰੋਟੀਆਂ ਖਾਧੀਆਂ ਹੋਣੀਆਂ।
ਹਾਂਜੀ।
ਲਓ ਜੀ ਬਾਈ ਜੀ, ਰਾਤ ਤਾਂ ਆਪਾਂ ਆ ਗਏ ਤੇ ਤਾਰੀ ਉਹਨਾਂ ਨੇ ਖੋਲ ਲਈ ਤੀ ਕਲੱਚ ਪਲੇਟ, ਰਾਤ ਹੀ ਖੋਲ ਗਈ ਤਾਰੀ ਇਹ। ਅਰੇ ਕੀ ਹੋ ਗਿਆ ਜੀ ਇਹਨੂੰ?
ਫਿੰਗਰਾਂ ਜਾਂ ਉਹ ਬੈਰਿੰਗ ਜਾਮ ਹੋ ਗਿਆ ਕਲੱਚ ਦਾ।
ਕਲੱਚ ਦਾ ਬੈਰਿੰਗ ਜਾਮ ਹੋ ਕੇ ਫਿੰਗਰਾਂ ਜਮਾਂ ਹੀ ਚੱਕਤੀਆਂ। ਉਹ ਬੈਰਿੰਗ ਪਾਉਣਾ ਪਊ ਹੁਣ, ਦੀਂਦਾ ਨਹੀਂ ਹੈਗਾ, ਬੱਦਲ ਬਹੁਤ ਹੋ ਗਿਆ।
ਇੱਕ ਸੀਲ ਵੀ ਪਊਗੀ,
ਦੂਏ ਦਿਨ ਦੀ ਸਵੇਰ ਆ, ਇੱਕ ਸੀਲ ਵੀ ਪਊਗੀ, ਉਹ ਵੀ ਲੀਕ ਹੋ ਗਈ ਤੀ। ਜ਼ੋਰ ਲੱਗਦਾ ਹਨਾ ਤਾਰੀ ਗਿੱਲੇ ਗੁੱਲੇ 'ਚ ਹਨਾ।
ਕਲੱਚ ਪਲੇਟ ਵੀ ਨਵੀਂ ਪਊਗੀ।
ਨਵੀਂ ਪਈ ਆ, ਉਹੀ ਪਾ ਦੀ ਹੁਣ, ਇਹਦਾ ਟੁੱਟ ਗਈ।
ਇਹਦਾ ਖਤਮ ਆ ਲੈ।
ਬਸ ਠੀਕ ਆ, ਬਸ ਠੀਕ। ਕਲੱਚ ਪਲੇਟ ਵੀ ਨਵੀਂ ਪਊਗੀ ਤੇ ਫਿੰਗਰਾਂ ਬਣਗੀਆਂ ਨਵੀਆਂ ਤੇ ਕਲੱਚ ਬੈਰਿੰਗ ਪਊ ਨਵਾਂ, ਤਿੰਨੇ ਚੀਜ਼ਾਂ।
ਇਹ ਅਸਲ ਦੇ ਵਿੱਚ ਗਲਤੀ ਕਰ ਲਈ ਆਪਾਂ, ਫੂਸ ਜਿਹਾ ਬਾਹਰ ਕੱਢੀਏ ਆ, ਨਹੀਂ ਅੰਦਰ ਜਾਊਗਾ ਪੈਰਾਂ ਨਾਲ।
ਆਹੋ ਬਾਹਰ ਕਰਕੇ ਸਾਫ਼ ਕਰ ਲੈਣਾ ਰੇੜੀ ਤੇ ਧਰ ਕੇ। ਇੱਧਰ ਨੂੰ ਬੱਦਲ ਬਹੁਤ ਹੋ ਗਿਆ, ਰੇੜੀ ਧਰ ਕੇ ਬਾਹਰੇ ਸਾਫ਼ ਹੋ ਗਈ ਤਾਰੀ।
ਬਾਪੇ ਐਕਣੇ ਵਗ ਜਾ, ਚਾਹੇ ਮੋਟਰਸਾਈਕਲ ਮੇਰੇ ਵਾਲਾ ਲੈ ਜਾ, ਉੱਥੇ ਸਾਹਮਣੇ ਨਹੀਂ ਨੇ, ਉਹਨਾਂ ਨੂੰ ਸਕੂਲ ਤਾਰਿਆ ਭੱਜ ਕੇ।
ਕਿੰਨਾ ਬੱਦਲ ਆ ਓਏ,
ਉਹ ਲੈ ਜਾ ਮੇਰੇ ਵਾਲਾ।
ਬੱਦਲ ਖਾਸਾ।
ਚਲ।